ਇਹ ਜਿਹੜੀ ਬੋਲੀ ਹੈ, ਇਹ ਵਿੱਦਿਆ ਹੀ ਹੋਰ ਹੈ ਅਸਲ 'ਚ। ਇਹਦਾ ਨਾਮ ਬ੍ਰਹਮ ਵਿੱਦਿਆ। ਬ੍ਰਹਮ ਵਿੱਦਿਆ, ਬ੍ਰਹਮ ਵਿੱਦਿਆ ਉਸ ਵਿੱਦਿਆ ਦਾ ਨਾਮ ਹੈ ਜਿਹਦੇ ਨਾਲ ਬ੍ਰਹਮ ਜਿਹੜਾ ਨਿਰਾਕਾਰ ਹੈ ਉਹਨੂੰ ਜਾਣਿਆ ਜਾਂਦਾ ਹੈ। ਜਿਹੜੀ ਵਿੱਦਿਆ 'ਚ ਬ੍ਰਹਮ ਪੜ੍ਹਾਇਆ ਜਾਂਦਾ ਹੈ, ਬ੍ਰਹਮ ਦੀ ਤਾਲੀਮ ਦਿੱਤੀ ਜਾਂਦੀ ਹੈ, ਬ੍ਰਹਮ ਦਾ ਗਿਆਨ ਕਰਾਇਆ ਜਾਂਦਾ, ਉਹਨੂੰ ਬ੍ਰਹਮ ਵਿੱਦਿਆ ਕਹਿੰਦੇ ਨੇ। ਬ੍ਰਹਮ ਵਿੱਦਿਆ ਦੇ ਬਿਨਾਂ ਇਹ ਗਿਆਨ ਹੋ ਹੀ ਨਹੀਂ ਸਕਦਾ। ਜਿਹੜੀ ਬ੍ਰਹਮ ਵਿੱਦਿਆ ਤੋਂ ਦੂਜੀ ਸੰਸਾਰੀ ਵਿੱਦਿਆ, ਉਹਨੂੰ ਅਵਿੱਦਿਆ ਕਹਿੰਦੀ ਹੈ ਬਾਣੀ। ਅਸੀਂ ਉਹਨੂੰ ਵਿੱਦਿਆ ਕਹਿੰਦੇ ਹਾਂ। ਇਹ ਬ੍ਰਹਮ ਵਿੱਦਿਆ ਨੂੰ ਤਾਂ ਵਿੱਦਿਆ ਮੰਨਦੀ ਹੈ ਬਾਣੀ। ਬ੍ਰਹਮ ਵਿੱਦਿਆ ਤੋਂ ਜਿਹੜੀ ਦੂਸਰੀ ਵਿੱਦਿਆ ਉਹਨੂੰ ਅਵਿੱਦਿਆ ਮੰਨਦੀ ਗੁਰਬਾਣੀ, ਅਸੀਂ ਉਹਨੂੰ ਵਿੱਦਿਆ ਮੰਨਦੇ ਹਾਂ ਆਪਣੇ। ਔਰ ਇੱਕ ਹੋਰ ਗਲਤੀ ਅਸੀਂ ਕੀਤੀ ਹੈ ਵਿਦਵਾਨਾਂ ਨੇ, ਸੰਸਾਰੀ ਲੋਕਾਂ ਨੇ, ਕਿ ਅਸੀਂ ਵਿੱਦਿਆ ਨੂੰ ਤੀਸਰਾ ਨੇਤਰ ਮੰਨਦੇ ਹਾਂ। ਵਿੱਦਿਆ ਤਾਂ ਕਾਗਜ਼ਾਂ 'ਚ ਲਿਖੀ ਹੁੰਦੀ ਹੈ, ਅੱਖਰਾਂ 'ਚ ਲਿਖੀ ਹੋਈ ਵਿੱਦਿਆ ਹੁੰਦੀ ਹੈ ਨਾ, ਉੱਥੇ ਨੇਤਰ ਕਿੱਥੇ ਹੁੰਦਾ ਅੱਖਾਂ 'ਚ? ਆਹ ਤੀਸਰਾ ਨੇਤਰ ਤਾਂ ਬੁੱਧੀ ਹੈ, ਅਕਲ ਹੈ, ਪਰ ਬੇਅਕਲਾਂ ਦੀ ਤੀਸਰਾ ਨੇਤਰ ਵਿੱਦਿਆ। ਵਿੱਦਿਆ ਸੁਰਮਾ ਹੈ, ਅੰਜਨ ਹੈ। ਸੁਰਮਾ ਪਾਈਦਾ ਨਾ ਅੱਖਾਂ 'ਚ, ਦਵਾਈ ਹੈ ਅੱਖ ਦੇ ਵਿੱਚ ਰੋਸ਼ਨੀ ਵਧਾਉਣ ਦੀ। ਇਹ ਤਾਂ ਗੱਲ ਠੀਕ ਹੈ। ਵਿੱਦਿਆ ਦੇ ਵਿੱਚ ਗਿਆਨ ਹੁੰਦਾ ਨਾ, ਗਿਆਨ ਨੂੰ ਗੁਰਬਾਣੀ ਅੰਜਨ ਮੰਨਦੀ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਉਹ ਵਿਦਵਾਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਤੀਜੀ ਅੱਖ ਹੁੰਦੀ ਕੀ ਹੈ, ਵਿੱਦਿਆ ਨੂੰ ਕਹੀ ਜਾਂਦੇ ਨੇ। ਵਿੱਦਿਆ ਤਾਂ ਇਹ ਅੱਖ ਦੇ ਬਿਨਾਂ ਪੜ੍ਹੇ ਨਹੀਂ ਹੁੰਦੀ, ਨਕਲੀ ਅੱਖ ਦੇ ਬਿਨਾਂ ਵਿੱਦਿਆ ਤਾਂ ਪੜ੍ਹ ਨਹੀਂ ਹੁੰਦੀ। ਜੇ ਉਹ ਅਸਲੀ ਅੱਖ ਵਿੱਦਿਆ ਹੀ ਹੋਵੇ ਤਾਂ ਇਹ ਅੱਖ ਦੀ ਲੋੜ ਹੀ ਨਹੀਂ ਪੜ੍ਹਨ ਵਾਸਤੇ। ਇੱਥੋਂ ਪਤਾ ਲੱਗਦਾ ਕਿੰਨੀ ਮੋਟੀ ਬੁੱਧੀ ਹੈ ਵਿਦਵਾਨਾਂ ਦੀ। ਇਹ ਜਿਹੜੇ ਸੰਤ ਨੇ ਨਾ, ਤੀਜੀ ਅੱਖ ਵਿੱਦਿਆ ਨੂੰ ਮੰਨਦੇ ਨੇ, ਬਹੁਤ ਮੋਟੀ ਬੁੱਧੀ ਵਾਲੇ ਨੇ। ਬੁੱਧੀ ਹੈ ਤੀਸਰੀ ਅੱਖ। ਤੇ ਲੰਮੀ ਨਜ਼ਰ ਨਿਹਾਲੀ ਅੱਖ ਨਾਲ ਕਹਿੰਦਾ ਵੀ ਬੜਾ ਦੂਰ ਦਰਸ਼ੀ ਹੈ, ਬੜਾ ਦੂਰਦਰਸ਼ੀ ਹੈ, ਦੂਰ ਦ੍ਰਿਸ਼ਟੀ ਵਾਲਾ ਬੁੱਧੀਮਾਨ ਆਦਮੀ ਹੈ। ਦੂਰ ਦੀ ਸੋਚਦਾ ਜਿਹੜਾ, ਦੂਰ ਦੀ ਸੋਚਣਾ ਬੁੱਧੀ ਦਾ ਵਿਸ਼ਾ ਹੈ, ਅਕਲ ਦਾ ਵਿਸ਼ਾ ਹੈ। ਅਕਲੀ ਸਾਹਿਬ ਸੇਵੀਏ, ਅਕਲੀ ਪੜ੍ਹ ਕੇ ਬੁੱਝੀਏ। ਆਪਾਂ ਪੜ੍ਹੀ ਦਾ ਕੀ ਹੈ? ਪੜ੍ਹੀ ਦੀ ਵਿੱਦਿਆ, ਪੜ੍ਹੀ ਦੀ ਕਾਹਦੇ ਨਾਲ? ਅਕਲ ਨਾਲ। ਪੜ੍ਹਿਆ ਹੋਇਆ ਵਿੱਚ ਕੀ ਹੈ? ਬੁੱਝਣਾ ਵੀ ਹੈ। ਤੇ ਫਿਰ ਵਿੱਦਿਆ ਰਹਿ ਗਈ ਤੀਜੀ ਅੱਖ, ਕਬੁੱਧੀ ਹੋ ਗਈ ਤੀਜੀ ਅੱਖ। ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਜੈ ਦਾਨ।
ਅਕਲੀ ਪਾਈਐ ਮਾਣ ਸਾਰੀ, ਨਾਨਕ ਆਖੇ ਰਾਹ ਇਹੋ, ਹੋਰ ਗੱਲਾਂ ਸ਼ੈਤਾਨ। ਇੱਥੇ ਵੀ ਫਰਕ ਪੈ ਗਿਆ। ਉਹ ਵਿੱਦਿਆ ਨੂੰ ਕਹਿੰਦੇ ਨੇ ਤੀਜੀ ਅੱਖ, ਗੁਰਬਾਣੀ ਬੁੱਧੀ ਨੂੰ ਕਹਿੰਦੀ ਹੈ। ਫਰਕ ਪਿਆ ਨਾ ਵਿਦਵਾਨਾਂ ਦਾ ਗੁਰਮੁਖਾਂ ਦਾ, ਕਿੱਥੇ ਕਿੱਥੇ ਫਰਕ ਹੈ। ਹੁਣ ਇਹਨੂੰ ਅਵਿਦਿਆ ਕਹਿੰਦੇ ਨੇ। ਮਾਧੋ ਅਵਿਦਿਆ ਹੈ। ਕਹਿੰਦਾ ਕੌਣ ਹੈ? ਬਹੁਤ ਇਹਨਾਂ ਦੇ ਹਿਸਾਬ ਨਾਲ ਬਹੁਤ ਫੋਰਥ ਕਲਾਸ ਆਦਮੀ ਹੈ ਜਿਹੜਾ ਭਗਤ ਰਵਿਦਾਸ, ਫੋਰਥ ਕਲਾਸ ਬਿਲਕੁਲ ਹੈ। ਜਿਹਨੂੰ ਗਿਆਨ ਹੈ, ਕਹਿੰਦੇ ਇਹਨਾਂ ਦੇ ਹਿਸਾਬ ਨਾਲ ਗਿਆਨ ਹੋ ਹੀ ਨਹੀਂ ਸਕਦਾ। ਉਹ ਕੀ ਕਹਿੰਦੇ ਨੇ? ਉਹ ਕਹਿੰਦਾ ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਇਹਨਾਂ ਦੀ ਜਿਹੜੀ ਵਿਵੇਕ ਬੁੱਧੀ ਹੈ ਨਾ, ਅੱਖ, ਉਹਨੂੰ ਸੂਤਕ ਕਿਉਂ ਲੱਗ ਗਿਆ? ਸੂਤਕ ਮਲੀਨ ਕਿਉਂ ਹੋ ਗਈ? ਜਿਵੇਂ ਅੱਖਾਂ ਦੁਖਦੀਆਂ ਨੇ ਨਾ, ਅੱਖਾਂ ਬੰਦ ਹੋ ਜਾਂਦੀਆਂ ਨੇ, ਗਿੱਡ ਆ ਜਾਂਦੀ ਹੈ ਜਾਂ ਦੀਨਾਰੀ। ਇਹਨਾਂ ਦੀ ਅੱਖ ਦੁਖਣੀ ਕਿਉਂ ਆ ਗਈ, ਖਰਾਬ ਕਿਉਂ ਹੋ ਗਈ? ਇਹ ਅਵਿਦਿਆ ਨਾਲ ਇਹਨਾਂ ਨੇ ਹਿੱਤ ਕਰ, ਅਵਿਦਿਆ ਨੂੰ ਹਿਤਕਾਰੀ ਮੰਨ ਲਿਆ। ਇਹ ਜਿਹੜੀ ਵਿੱਦਿਆ ਹੈ ਨਾ, ਸੰਸਾਰੀ ਵਿੱਦਿਆ, ਅਵਿਦਿਆ, ਇਹਨੂੰ ਮੰਨ ਲਿਆ ਵੀ ਇਹਦੇ ਨਾਲ ਸਾਡਾ ਹਿੱਤ ਹੋ ਜਾਊਗਾ, ਭਲਾ ਹੋ ਜਾਊਗਾ। ਕਬੀਰ ਨੇ ਵੀ ਇਹ ਗੱਲ ਮੰਨ ਲਈ ਸੀ, ਇਸ ਗੱਲ ਦਾ ਪ੍ਰਚਾਰ ਸੀ, ਕਬੀਰ ਨੇ ਇਹ ਗੱਲ ਮੰਨ ਲਈ ਸੀ। ਕਾਸ਼ੀ ਵਿੱਚ ਇਸ ਗੱਲ ਦਾ ਪ੍ਰਚਾਰ ਸੀ, ਕਬੀਰ ਨੇ ਇਸ ਗੱਲ ਤੇ ਵਿਸ਼ਵਾਸ ਕਰ ਲਿਆ। ਇਸ ਗੱਲ ਦੇ ਵਿਸ਼ਵਾਸ ਦਾ ਖਮਿਆਜ਼ਾ ਜਦ ਭੁਗਤਿਆ, ਜਦ ਬਾਅਦ ਚ ਪਤਾ ਲੱਗਿਆ, ਤਾਂ ਕਬੀਰ ਨੇ ਸ਼ਲੋਕਾਂ 'ਚ ਫਿਰ ਇਹ ਗੱਲ ਲਿਖੀ ਵੀ ਮੈਂ ਵੀ ਠੱਗੀ ਜਾ ਗਿਆ ਸੀ ਭਾਈ। ਮੈਂ ਜਾਣਿਓ ਪੜਬੋ ਭਲਾ, ਮੈਂ ਜਾਣਿਓ ਪੜਬੋ ਭਲੋ। ਮੈਂ ਤਾਂ ਜਾਣਿਆ ਸੀ ਵੀ ਵਿੱਦਿਆ ਪੜ੍ਹਨ ਨਾਲ ਭਲਾ ਹੋ ਜੂ, ਗੱਲ ਬਣ ਜੂਗੀ। ਇਹੀ ਪ੍ਰਚਾਰ ਸੀਗਾ, ਇਹੀ ਮੈਂ ਮੰਨ ਲਿਆ ਵੀ ਵਿੱਦਿਆ ਤੀਸਰੀ ਅੱਖ ਹੈ, ਵਿੱਦਿਆ ਪੜ੍ਹੀ ਤੀਸਰੀ ਅੱਖ ਖੁੱਲੀ, ਗੱਲ ਬਣ ਗਈ। ਪਰ ਕਹਿੰਦੇ ਪੜਬੋ ਸੇ ਭਲੋ ਜੋਗ। ਫਿਰ ਜਦ ਗਾਹਾਂ ਗਿਆ, ਪਤਾ ਇਹ ਲੱਗਿਆ ਵਿੱਦਿਆ ਨੇ ਤਾਂ ਇਹ ਦੱਸਿਆ ਵੀ ਤੇਰਾ ਜੋਗ ਹੋਣਾ, ਜਿੰਨਾ ਚਿਰ ਤੂੰ ਆਪਣੇ ਮੂਲ ਨਾਲ ਨਹੀਂ ਜੁੜਦਾ, ਉਹ ਮੂਲ ਦੀ ਗੱਲ ਨਹੀਂ ਪਹਿਲਾਂ ਕਰਦੇ। ਜੋਗ ਇਹ ਕਹਿੰਦਾ, ਜੋਗ ਕਿਹਦੇ ਨਾਲ ਕਰਨਾ, ਉਦੋਂ ਜੋਗ ਗਲਤ ਦੱਸਿਆ ਹੈ। ਆਤਮਾ ਦਾ ਪਰਮਾਤਮਾ ਨਾਲ ਜੋਗ ਕਹਿੰਦੇ ਨੇ, ਸਿੱਧਾ ਪਰਮੇਸ਼ਰ ਨਾਲ, ਜਿਹੜਾ ਕਿ ਪੋਸੀਬਲ ਹੀ ਨਹੀਂ ਹੈ। ਉਹ ਜਾ ਕੇ ਇਹਨੂੰ ਫਿਰ ਗਾਹਾਂ ਪਤਾ ਲੱਗਿਆ, ਇਹ ਮਗਰ ਜਾ ਕੇ ਪਤਾ ਲੱਗਿਆ, ਉਦੋਂ ਉਸ ਸਟੇਜ ਦੇ ਵਿੱਚ ਨਹੀਂ ਪਤਾ ਲੱਗਿਆ। ਪਰ ਪੜਬੋ ਸੇ ਭਲੋ ਜੋਗ, ਪੜ੍ਹ ਕੇ ਹੀ ਤਾਂ ਜੋਗ ਹੋਣਾ, ਪੜ੍ਹ ਕੇ ਕੋਈ ਸਿੱਖਣਾ ਨਾ।
ਪੜਬੋ ਸੇ ਭਲੋ ਜੋਗ। ਹੁਣ ਉਦੋਂ ਜੋਗ ਦਾ ਪਤਾ ਲੱਗ ਗਿਆ। ਫਿਰ ਕਹਿੰਦਾ ਭਗਤ ਨਾ ਛੋਡੂ ਰਾਮ ਕੀ ਭਾਵੇਂ ਨਿੰਦੋ ਲੋਗ। ਹੁਣ ਜਿਹੜੀ ਮੈਂ ਜੋਗ ਹੋ ਗਿਆ ਨਾ, ਮੈਂ ਆਪਣੇ ਅੰਦਰ ਜੁੜ ਗਿਆ ਆਪਣੀ ਆਤਮਾ ਨਾਲ, ਆਪਣੇ ਮੂਲ ਨਾਲ ਇੱਕ ਹੋ ਗਿਆ। ਹੁਣ ਇਹ ਮੈਂ ਨਹੀਂ ਭਗਤੀ ਛੱਡਣੀ, ਰਾਮ ਕੀ ਭਗਤ ਹੈ, ਭਗਤ ਨੂੰ ਛੱਡੂ ਰਾਮ।
ਰਾਮ ਕੀ।
ਰਾਮ ਕੌਣ ਹੈ? ਆਪਣਾ ਜਿਹੜਾ ਮੂਲ ਹੈ, ਸਭਾ ਘਟ ਰਾਮ ਬੋਲੇ। ਇਹਨਾਂ ਦਾ ਰਾਮ ਕੋਈ ਹੋਰ ਹੋਊਗਾ, ਸਾਡਾ ਰਾਮ ਆਪਣਾ ਵੱਖਰਾ ਵੱਖਰਾ ਹੈ। ਮਨ ਕ੍ਰਿਸ਼ਨ ਹੈ। ਕੱਲ ਗੱਲ ਸ਼ਾਇਦ ਕੱਲੇ ਜਾਂ ਪਰਸੋਂ ਸੀ, ਇਹ ਕ੍ਰਿਸ਼ਨ ਸਰਬ ਦੇਵਾ ਦੇਵ ਦੇਵਾ ਆਤਮਾ। ਮਨ ਕ੍ਰਿਸ਼ਨ ਹੈ, ਚਿੱਤ ਰਾਮ ਹੈ, ਦੋਹਾਂ ਨੇ ਕੋਣ। ਇਹ ਦੋਹਾਂ ਦੀ ਇੱਕੋ ਜਗ੍ਹਾ ਇਕੱਠੀ ਭਗਤੀ ਹੈ। ਮਨ ਖੇਲਦਾ ਹੈ ਜਮਨਾ ਦੇ ਕਿਨਾਰੇ ਤੇ, ਜਮ ਕੇ ਮਾਰਗ ਮਨ ਮਰਜੀ। ਜਮ ਕਾ ਮਾਰਗ ਕੀ ਹੈ? ਆਪਣਾ ਭਾਣਾ, ਆਪਣੇ ਭਾਣੇ 'ਚ ਚੱਲੇ ਭਾਈ ਵਿਛੜ ਚੋਟਾਂ ਖਾਏ। ਗੁਰ ਕਾ ਭਾਣਾ ਕੀ ਹੈ? ਉਹ ਗੰਗਾ ਗਿਆਨ ਦੀ। ਤੇ ਮਨ ਦੀ ਜਿਹੜੀ ਹੈ ਵਿਚਾਰਧਾਰਾ, ਉਹਨੂੰ ਤਿਆਗ ਕੇ ਗੁਰੂ ਦੀ ਵਿਚਾਰਧਾਰਾ ਅਪਣਾਉਣੀ ਹੈ। ਗੰਗਾ ਨੂੰ, ਗੰਗਾ ਵਿੱਚ ਜਮਨਾ ਨੂੰ ਮਿਲਾ ਦੇਣਾ, ਅਗਾਂਹ ਗੰਗਾ ਹੀ ਰਹਿ ਜਾਣੀ। ਗੁਰਮਤਿ ਧਾਰ ਮੰਨ ਲੈਣੀ ਹੈ, ਮਨਮਤ ਛੱਡ ਦੇਣੀ ਹੈ, ਬਸ। ਦੂਸਰੇ ਲਫ਼ਜ਼ਾਂ 'ਚ ਗੁਰਮਤਿ ਅਪਣਾ ਲੈਣੀ ਹੈ, ਮਨਮਤ ਤਿਆਗ ਦੇਣੀ ਹੈ। ਜੇ ਤਾਂ ਇਹ ਕਰ ਲਿਆ ਫਿਰ ਤਾਂ ਸਿੱਖ ਹੈ। ਜੇ ਇਹ ਨਾ ਕੀਤਾ, ਮੱਥਾ ਟੇਕ ਕੇ ਆ ਗਏ ਗੁਰਬਾਣੀ ਨੂੰ ਵੀ ਕਰਾਂਗੇ ਤਾਂ ਅਸੀਂ ਆਪਣੀ ਮਰਜ਼ੀ ਨੂੰ ਮੱਥਾ ਤੈਨੂੰ ਟੇਕ ਦਿੰਦੇ ਹਾਂ, ਵੀ ਤੂੰ ਬਹੁਤਾ ਖਹਿੜਾ ਨਾ ਕਰੀਂ ਵੀ ਸਾਨੂੰ ਜ਼ਰੂਰ ਮੰਨੋ। ਫਿਰ ਜਿਹੇ ਜਿਹੇ ਸਿੱਖ ਹੈਗੇ ਅਸੀਂ ਇਹੋ ਜਿਹੇ ਹੀ ਰਹਾਂਗੇ। ਸਿੱਖ ਤਾਂ ਨਹੀਂ ਹੈਗੇ, ਦਰਗਾਹ ਦੇ ਵਿੱਚ ਪ੍ਰਮਾਣ ਤਾਂ ਸਿੱਖ ਹੈ ਨਹੀਂ। ਉਹ ਆਪਣੇ ਆਪ ਨੂੰ ਅਸੀਂ ਸਿੱਖ ਮੰਨੀ ਜਾਈਏ ਉਹ ਅਲੱਗ। ਮੁਸਲਮਾਨ ਵੀ ਆਪਣੇ ਆਪ ਨੂੰ ਮੁਸਲਮਾਨ ਮੰਨਦੇ ਨੇ, ਮੰਨੀ ਜਾਂਦੇ ਸੀ, ਮੁਸਲਮਾਨ ਹੈ ਨਹੀਂ ਸੀ। ਇਹ ਜਿਹੀ ਗੱਲ ਸਾਰੇ ਹੁੰਦੀ ਹੈ। ਸਾਰੇ ਸਿੱਖ ਬਣ ਜਾਣੇ ਪੋਸੀਬਲ ਨਹੀਂ ਹੁੰਦਾ, ਹੋ ਹੀ ਨਹੀਂ ਸਕਦਾ। ਸਿੱਖੀ ਤਾਂ ਬਹੁਤ ਔਖੀ ਗੱਲ ਹੈ, ਉਹ ਤਾਂ ਕੋਈ ਬਿਰਲੇ ਦੀ ਗੱਲ ਬਣਦੀ ਹੈ। ਜਿੰਨੀ ਕੁ ਮੰਨ ਹੁੰਦੀ ਹੈ ਉਨੀ ਕੁ ਤਾਂ ਮੰਨੇ। ਚਲੋ ਇਹ ਲੈ ਲਓ, ਇਹ ਜਨਮ ਚ ਨਹੀਂ ਅਗਲੇ ਜਨਮ ਚ ਸਹੀ। ਜਿਹੜਾ ਤੁਰ ਪਿਆ ਆਦਮੀ, ਚਲ ਦੋ ਰਾਤਾਂ ਕੱਟ ਕੇ ਚਲੇ ਜਾਊ, ਜੇ ਇੱਕੋ ਵਾਰ ਨਹੀਂ ਪਹੁੰਚਦਾ, ਰਾਹ ਦੇ ਚ ਇੱਕ ਅੱਧਾ ਪੜਾਅ ਕਰ ਲੂਗਾ, ਫਿਰ ਵੀ ਮੰਨਣਾ ਹੀ ਚਾਹੀਦਾ, ਮੰਨਣ ਵਾਲੇ ਪਾਸੇ ਤੁਰਨਾ ਚਾਹੀਦਾ। ਹਾਂ, ਸੁਣ ਕੇ ਜਿਹੜਾ ਉਲਟੇ ਪਾਸੇ ਜਾਂਦਾ ਨਾ, ਬਾਣੀ ਨੂੰ ਸੁਣ ਕੇ ਸਮਝ ਕੇ ਫਿਰ ਉਲਟੇ ਪਾਸੇ ਜਾਂਦਾ, ਉਹ ਖਤਰੇ 'ਚ ਜ਼ਿਆਦਾ ਹੈ। ਉਹ ਫਿਰ ਪੜ੍ਹਿਆ ਹੋਵੇ ਥੋੜਾ ਉਹ ਪਾਸੇ ਚਲੇ ਜਾਂਦਾ।
ਥੋੜਾ